ਹੁਸ਼ਿਆਰਪੁਰ ਦੇ ਵਿੱਚ ਇੱਕ ਅਜਿਹੀ ਘਟਨਾ ਘਟੀ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਮਨ ਦੇ ਵਿੱਚ ਜਿਹੜਾ ਰੋਸ ਜਾਗ ਪਿਆ, ਰੋਗ ਰੋਸ ਜਾਗਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ, ਕਿਉਂਕਿ ਜਿਹੜੀ ਘਟਨਾ ਨੂੰ ਅੰਜਾਮ ਦੇਣ ਵਾਲਾ ਉਹ ਦਰਿੰਦਾ ਸੀ, ਉਹ ਜਿਹੜਾ ਬੇਰਹਿਮ ਸੀ, ਉਹ ਪ੍ਰਵਾਸੀ ਸੀ ਤੇ ਉਹਨੇ ਇੱਕ ਛੋਟਾ ਬੱਚਾ ਜਿਹਦੀ ਉਮਰ ਸਿਰਫ ਮਹਿਜ ਪੰਜ ਸਾਲ ਸੀ, ਜਿਹਦੀ ਉਹਦੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ, ਇੱਕ ਕਰਜ਼ੇ ਤੋਂ ਦੁਖੀ ਹੋ ਕੇ ਆਪਣਾ ਪਿੰਡ ਛੱਡ ਕੇ ਤੇ ਦੂਰ ਕੰਮ ਦੀ ਭਾਲ ਦੇ ਵਿੱਚ ਆਇਆ ਇੱਕ ਜਿਹੜਾ ਪੰਜਾਬ ਵਾਸੀ, ਉਸਦੇ ਛੋਟੇ ਬੱਚੇ ਨੂੰ ਵਰਗਲਾ ਕੇ ਉਸਦੀ ਇੰਨੀ ਬੇਰਹਿਮੀ ਦੇ ਨਾਲ, ਜਿਹੜੀ ਕਦੇ ਇਨਸਾਨੀਅਤ ਸੋਚ ਵੀ ਨਹੀਂ ਸਕਦੀ, ਐਡੀ ਬੇਰਹਿਮੀ ਦੇ ਨਾਲ ਉਸ ਛੋਟਾ ਬੱਚਾ, ਮਾਸੂਮ ਜਿਹੜਾ ਰੱਬ ਰੂਪੀ ਬੱਚਾ ਸੀ, ਬਹੁਤ ਸੋਹਣਾ ਸੀ, ਉਸ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਤੇ ਉਸ ਤੋਂ ਬਾਅਦ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਪ੍ਰਵਾਸੀਆਂ ਖਿਲਾਫ ਜਿਹੜਾ ਗੁੱਸਾ ਸੀ ਉਹ ਉਬਾਲੇ ਮਾਰਨ ਲੱਗਾ। ਪਿੰਡਾਂ ਸ਼ਹਿਰਾਂ ਦੇ ਵਿੱਚ ਲੋਕਾਂ ਨੇ ਮਤੇ ਪਾਉਣੇ ਸ਼ੁਰੂ ਕਰ ਦਿੱਤੇ, ਅਨਾਉਂਸਮੈਂਟਾਂ ਹੋਣੀਆਂ ਸ਼ੁਰੂ ਹੋ ਗਈਆਂ ਕਿ ਪੰਜਾਬ ਨੂੰ ਬਚਾ ਲਓ, ਜਿਹੜੇ ਇਹ ਪ੍ਰਵਾਸੀ ਆ ਇਹਨਾਂ ਨੂੰ ਭਜਾਓ, ਇਹਨਾਂ ਨੇ ਸਾਡੇ ਰੁਜ਼ਗਾਰ ਖਾ ਲਏ, ਇਹਨਾਂ ਨੇ ਸਾਡੀ ਸੱਭਿਅਤਾ ਖਰਾਬ ਕਰਤੀ, ਇਹ ਪਾਨਾਂ ਖਾ ਖਾ ਥਾਂ ਥਾਂ ਥੁੱਕਦੇ ਆ, ਗੰਦਗੀ ਫੈਲਾਉਂਦੇ ਆ। ਇਸ ਤਰੀਕੇ ਦੇ ਨਾਲ ਜਦੋਂ ਲੋਕਾਂ ਦੇ ਵਿੱਚ ਰੋਸ ਜਾਗਿਆ, ਕਿਉਂਕਿ ਆਪਾਂ ਮੰਨਦੇ ਹਾਂ ਕਿ ਭਾਵੇਂ ਕੋਈ ਵੀ ਕਮਿਊਨਿਟੀ ਹੋਵੇ, ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਵੱਡੇ ਪੱਧਰ ਤੇ ਜਿਹੜੇ ਪ੍ਰਵਾਸੀਆਂ ਨੇ ਪਿਛਲੇ ਇੱਕ ਦਹਾਕੇ ਤੋਂ ਅਜਿਹੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਿਹੜੀਆਂ ਕਦੇ ਇਨਸਾਨ ਸੋਚ ਵੀ ਨਹੀਂ ਸਕਦਾ ਸੀ। ਜਿਹੜੇ ਪੁਲਿਸ ਵਾਲੇ ਆਮ ਤੌਰ ਤੇ ਵੇਖਿਆ ਜਾਂਦਾ ਕਿ ਇਹਨਾਂ ਦਾ ਵਾਰਦਾਤਾਂ ਦੇ ਨਾਲ ਸਾਹਮਣਾ ਹੁੰਦਾ ਰਹਿੰਦਾ, ਇਹਨਾਂ ਦੇ ਮਨ ਆ ਜਿਹੜੇ ਕਠੋਰ ਹੋ ਜਾਂਦੇ ਆ, ਪਰ ਉਹ ਛੋਟੇ ਬੱਚੇ ਹਰਵੀਰ ਦੀ ਜਦੋਂ ਜਿਹੜੀ ਮ੍ਰਿਤਕ ਦੇਹ ਬਰਾਮਦ ਕਰਨ ਦੇ ਲਈ ਉੱਥੇ ਪੁਲਿਸ ਗਈ ਤੇ ਜਿਹੜੇ ਪੁਲਿਸ ਵਾਲੇ ਨਾਲ ਗਏ ਉਸ ਨੂੰ ਲੈ ਕੇ ਉਸ ਪ੍ਰਵਾਸੀ ਨੂੰ, ਉਹਨਾਂ ਨੇ ਆਖਿਆ ਕਿ ਭਾਈ ਸਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਵਹਿ ਉੱਠੇ, ਕਿਉਂਕਿ ਐਡਾ ਜ਼ਿਆਦੇ ਉਸ ਦੇ ਉੱਤੇ ਜਿਹੜਾ ਅੱਤਿਆਚਾਰ ਕੀਤਾ ਹੋਇਆ ਸੀ, ਉਹ ਆਂਹਦੇ ਸਾਡਾ ਰੋਣਾ ਨਿਕਲ ਗਿਆ। ਉਸ ਤੋਂ ਬਾਅਦ ਉਸ ਪ੍ਰਵਾਸੀ ਦੀ ਜਿਹੜੀ ਰਿਮਾਂਡ ਵੀ ਲਈ ਗਈ, ਉਸ ਤੋਂ ਬਾਅਦ ਉਸਦੇ ਰਿਮਾਂਡ ਦੇ ਵਿੱਚ ਵੀ ਉਹ ਐਡਾ ਜ਼ਿਆਦੇ ਜਿਹੜਾ ਮੈਂਟਲੀ ਤੌਰ ਤੇ ਜਿਹੜਾ ਖਰਾਬ ਉਹਦਾ ਦਿਮਾਗ ਆ, ਉੱਥੇ ਵੀ ਕੁਝ ਨਹੀਂ ਬੋਲਿਆ ਤੇ ਉਹਨੂੰ ਕੋਈ ਵੀ ਆਪਣੇ ਕੀਤੇ ਦੇ ਉੱਤੇ ਜਿਹੜਾ ਵਕੀਲ ਆ ਉਸਨੇ ਆਖਿਆ ਕਿ ਕਿੱਡੀ ਵੱਡੀ ਘਟਨਾ ਨੂੰ ਅੰਜਾਮ ਦੇ ਗਿਆ, ਉਹਨੂੰ ਭੋਰਾ ਜਿੰਨਾ ਵੀ, ਉਹ ਪਸ਼ੂ ਨੂੰ ਭੋਰਾ ਜਿੰਨਾ ਵੀ ਜਿਹੜਾ ਇਸ ਚੀਜ਼ ਦਾ ਅਹਿਸਾਸ ਨਹੀਂ ਕਿ ਉਹਨੇ ਕਿੱਡਾ ਦਿਲ ਦੁਖਾਇਆ। ਹਾਲਾਂਕਿ ਸਾਰੇ ਵਕੀਲਾਂ ਨੇ ਇਹ ਗੱਲ ਆਖੀ ਕਿ ਅਸੀਂ ਇਸ ਦਰਿੰਦੇ ਨੂੰ ਦਰਿੰਦੇ ਦਾ ਪੱਖ ਨਹੀਂ ਰੱਖਾਂਗੇ, ਕੋਈ ਵੀ ਵਕੀਲ ਉਸ ਦਾ ਕੇਸ ਜਿਹੜਾ ਨਹੀਂ ਲੜੂਗਾ, ਉਸ ਦੀ ਐਡਵੋਕੇਸੀ ਨਹੀਂ ਕਰੂਗਾ। ਪਰ ਜਦੋਂ ਉਸ ਨੂੰ ਜਿਹੜਾ ਭਾਰਤ ਦੇ ਨਿਆਂ ਅਨੁਸਾਰ ਉੱਥੇ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ, ਉਦੋਂ ਉਹਨੂੰ ਆਪਣਾ ਪੱਖ ਆਪ ਰੱਖਣਾ ਸੀ। ਉੱਥੇ ਉਹਨੇ ਜੱਜ ਦੇ ਸਾਹਮਣੇ ਕੀ ਕੁਝ ਆਖਿਆ, ਉਹ ਤੁਹਾਨੂੰ ਦੱਸ ਦਿੰਨੇ ਆ। ਦੱਸਦੇ ਆ ਕਿ ਜਦੋਂ ਪੁਲਿਸ ਨੇ ਰਿਮਾਂਡ ਦੇ ਉੱਤੇ ਉਸ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਕਿ ਤੇਰੀ ਉਸ ਛੋਟੇ ਪੰਜ ਸਾਲ ਦੇ ਬੱਚੇ ਨਾਲ ਕੀ ਦੁਸ਼ਮਣੀ ਸੀ ਜਾਂ ਉਸ ਦੇ ਪਰਿਵਾਰ ਨਾਲ ਕੋਈ ਦੁਸ਼ਮਣੀ ਸੀ, ਤੇ ਉਹਨੇ ਜ਼ੁਬਾਨ ਵੀ ਨਹੀਂ ਖੋਲੀ। ਆਮ ਤੌਰ ਤੇ ਮੰਨਿਆ ਜਾਂਦਾ ਕਿ ਪੁਲਿਸ ਰਿਮਾਂਡ ਦੇ ਵਿੱਚ ਗੁੰਗੇ ਬੋਲਣ ਲੱਗ ਪੈਂਦੇ ਆ। ਇਹ ਜਿਹੜਾ ਅਪਰਾਧੀ ਹੈ, ਹਿਸਟਰੀ ਸ਼ੀਟਰ ਆ, ਪਹਿਲਾਂ ਵੀ ਪੰਜ ਸਾਲ ਜੇਲ੍ਹ ਕੱਟ ਕੇ ਆਇਆ, ਯੂਪੀ ਦਾ ਰਹਿਣ ਵਾਲਾ। ਤੇ ਇਹ ਜਦੋਂ ਪੁਲਿਸ ਰਿਮਾਂਡ ਤੇ ਸੀ ਵੀ, ਉਦੋਂ ਵੀ ਪੁਲਿਸ ਨੇ ਇਸ ਦੇ ਉੱਤੇ ਆਪਦੇ ਢੰਗ ਨਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਕੁਝ ਵੀ ਨਹੀਂ ਬੋਲਿਆ। ਤੇ ਇਸ ਦੇ ਜਿਹੜੇ ਹਾਵ ਭਾਵ ਸੀ, ਜਦੋਂ ਜੱਜ ਦੇ ਸਾਹਮਣੇ ਪੇਸ਼ ਕੀਤਾ, ਉਦੋਂ ਵੀ ਇਹਨੂੰ ਭੋਰਾ ਜਿੰਨਾ ਵੀ ਇਹ ਅਹਿਸਾਸ ਨਹੀਂ ਸੀ ਕਿ ਮੈਂ ਕੋਈ ਵੱਡਾ ਅਪਰਾਧਿਕ ਕੰਮ ਕੀਤਾ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆਈਆਂ, ਉਹਨਾਂ ਨੇ ਕਿਹਾ ਕਿ ਸੋਧਾ ਲਾਉਣਾ ਚਾਹੀਦਾ ਹੈ।